ਇਹ ਪਟਕਾ ਹੀ ਨਹੀਂ ਵੱਜਣ ਡਿਆ ਵੀ। ਇਹ ਵੱਧਦਾ ਤੇ ਕਰੇਲੇ ਬਾਹਰ ਆ ਜਾਂਦੇ ਆ। ਕੀ ਕਰਾਂ? ਜੇ ਮੰਮਾ ਹੁੰਦਾ ਹੈਗਾ ਉਦੋਂ ਤੇ ਮੰਮਾ ਛੇਤੀ ਕਰ ਦਿੰਦੇ ਹੈਗੇ ਕੰਮ। ਉਦੋਂ ਤਾਂ ਲੱਗਦਾ ਹੈਗਾ ਤਾਂ ਬੜਾ ਸੌਖਾ ਕੰਮ ਆ, ਪਰ ਹੁਣ ਜੀ ਕਾਂਡੀ। ਹਾਂ, ਫਿਰ ਤੋਂ ਬੰਦਾ ਭੱਜ ਗਿਆ। ਆ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ।
ਬੜਾ ਪੁੱਤ, ਹੋਰ ਮੈਂ ਕਿਹਨੂੰ ਪਿਆਰ ਕਰਨਾ? ਤੈਨੂੰ ਹੀ ਕਰਨਾ। ਮੈਂ ਤਾਂ ਆਪਣੀ ਧੀ ਨੂੰ ਨਾ ਵੱਡੀ ਅਫਸਰ ਬਣਦੀ ਵੇਖਣਾ ਚਾਹੁੰਦੀ। ਪੜ੍ਹ ਲਿਖ ਕੇ ਮੇਰੀ ਧੀ ਨੇ ਵੱਡੀ ਅਫਸਰ ਬਣਨਾ ਤੇ ਜੋ ਖਾਣ ਪੀਣ ਨੂੰ ਚਾਹੀਦਾ ਉਹ ਤੂੰ ਮੈਨੂੰ ਦੱਸਣਾ ਵਾ, ਮੈਂ ਤੇਰੇ ਲਈ ਬਣਾ ਕੇ ਜਿੱਦਾਂ ਮਰਜ਼ੀ ਹਾਜ਼ਰ ਕਰੂੰਗੀ, ਠੀਕ ਆ? ਖਾਣ ਪੀਣ ਵੱਲੋਂ ਮੈਂ ਨਹੀਂ ਕਮੀ ਆਉਣ ਦਿੰਦੀ ਤੇ ਪੜ੍ਹਨ ਵੱਲੋਂ ਤੂੰ ਨਾ ਕਮੀ ਆਉਣ ਦੇਈਂ, ਠੀਕ ਆ?
ਪਰ ਮੰਮੀ, ਚਾਚੀਆਂ ਤੇ ਸੁੱਤੀਆਂ ਵਾ।
ਲੈ ਪੁੱਤ, ਜੇ ਚਾਚੀਆਂ ਦੇ ਜਵਾਕ ਨਿੱਕੇ ਆ, ਜਦੋਂ ਵੱਡੇ ਹੋਣਗੇ ਨਾ ਆਪੇ ਜ਼ਿੰਮੇਵਾਰੀ ਪੈ ਜਾਣੀ, ਆਪੇ ਉੱਠ ਜਾਣੀ। ਮੈਂ ਤਾਂ ਤੇਰੇ ਕਰਕੇ ਉੱਠਦੀ ਆਂ ਜਲਦੀ ਕਿ ਚੱਲ ਮੇਰੀ ਧੀ ਨੂੰ ਕੋਈ ਚੀਜ਼ ਖਾਣੀ ਆ ਤੇ ਉਹ ਖਾਊਗੀ। ਇਹਨੂੰ ਨਾ ਇਹਦੇ ਅੰਦਰ ਕਰ ਲਾ ਇੱਥੇ, ਫਿਰ ਇਹਦੇ ਉੱਪਰ ਹੋ ਜਾਊਗਾ ਨਾ। ਚੱਲ ਸੋਹਣੀ ਬਣ ਕੇ ਜਾਇਆ ਕਰ ਮੇਰੀ ਧੀ। ਹੈਂਕੀ ਲੈ ਲਿਆ ਨਾ?
ਹਾਂ, ਇਹ ਪਿਆ।
ਮੈਂ ਫੜ। ਜ਼ਰੂਰੀ ਹੁੰਦਾ ਵਾ, ਪਸੀਨਾ ਆਉਂਦਾ ਆ, ਕਿਤੇ ਨੋਜੀ ਆ ਜਾਂਦੀ, ਕਿਤੇ ਨਸੀਰ ਹੀ ਫੁੱਟ ਜਾਂਦੀ ਆ ਹਨਾ। ਆਪਣੇ ਕੋਲ ਹੋਵੇ ਤੇ ਜ਼ਰੂਰੀ ਹੁੰਦਾ ਏ। ਚੱਲ ਮੇਰੀ ਧੀ ਨੇ ਮਨ ਲਾ ਕੇ ਪੜ੍ਹਨਾ, ਠੀਕ ਆ?
ਠੀਕ।
ਗੁਰਪੁੱਤ ਭਾਵੇਂ ਨਹੀਂ ਡੇਪਣਾ ਤੂੰ, ਗੱਡੀ ਨਾਲ ਖੇਡ ਤੂੰ।
ਡੈਡੀ, ਆ ਰੋਟੀ ਖਵਾਓ ਗੁਰਵਰ ਨੂੰ, ਮੇਰਾ ਤਾਂ ਕੰਮ ਹੀ ਨਹੀਂ ਮੁੱਕਣ ਡਿਆ ਤੇ ਮੈਂ ਕੰਮ ਕਰ ਲਾਂ। ਫਿਰ ਉਹ ਵਿਚਾਰਾ ਭੁੱਖਾ ਭਾਣਾ ਖੇਡਦਾ ਰਹਿੰਦਾ ਵਾ ਇਦਾਂ ਹੀ ਸਾਰਾ ਦਿਨ, ਤੇ ਤੁਸੀਂ ਰੋਟੀ ਖਵਾ ਦਿਓ। ਡੈਡੀ, ਤੁਹਾਨੂੰ ਆਖਣ ਡਈ ਆ, ਤੁਸੀਂ ਤਾਂ ਧਿਆਨ ਹੀ ਨਹੀਂ ਦਿੰਦੇ ਕਿਸੇ ਦੀ ਗੱਲ ਵੱਲ, ਵੀ ਆਪੇ ਬੋਲ ਬਾਲ ਕੇ ਚੱਲ ਜਾਣਾ ਇਹਨੇ।
ਸੁੱਖ ਲਿਆ, ਮੈਂ ਖਵਾ ਦਿੰਦਾ।
ਆ ਲਓ ਭਾਜੀ, ਤੁਸੀਂ ਖਵਾ ਦਿਓ।
ਲੈ ਮੈਂ
ਵਿਚਾਰਾ ਮੁੜ ਕੇ ਸਾਰਾ ਦਿਨ ਏਦਾਂ ਹੀ ਰੁਲਦਾ ਫਿਰਦਾ ਰਹਿੰਦਾ, ਇਹਦੇ ਵੱਲ ਤਾਂ ਕੋਈ ਧਿਆਨ ਹੀ ਨਹੀਂ ਦਿੰਦਾ ਤੇ।
ਕੋਈ ਨਹੀਂ, ਮੈਂ ਚੱਲ ਤੂੰ ਕੰਮ ਕਰ, ਮੈਂ ਖਵਾ ਦੇਣਾ।
ਪੁੱਤ, ਖਾ ਲਾ ਤਾਊ ਪਾਪਾ ਕੋ ਰੋਟੀ, ਠੀਕ ਆ?
ਆ ਜਾ, ਆ ਜਾ, ਆ ਜਾ।
ਨਹੀਂ, ਕਿਉਂ ਨਹੀਂ ਖਾ ਵੀ?
ਆ ਮੇਰੇ ਪੁੱਤ, ਖਾਈਏ। ਨਹੀਂ, ਕਿਉਂ ਨਹੀਂ? ਭੁੱਖ ਲੱਗੀ ਆ ਤੈਨੂੰ?
ਡੈਡੀ, ਮੈਂ ਇਦਾਂ ਹੀ ਬੋਲ ਬਾਲ ਕੇ ਚੱਲ ਜਾਣੀ, ਤੁਸੀਂ ਤੇ ਮੇਰੀ ਗੱਲ ਦਾ ਹੰਗਾਰਾ ਹੀ ਨਹੀਂ ਦਿੰਦੇ।
ਨਹੀਂ ਮੈਂ ਕੀ ਮੈਂ ਹੰਗਾਰਾ ਦਵਾਂ ਤੇ ਕੀ ਮੈਂ ਨਾ ਦਵਾਂ? ਮੈਨੂੰ ਕਿਹੜਾ ਪਤਾ ਨਹੀਂ ਲੱਗਣ ਡਿਆ ਸਾਰਾ।
ਕੀ ਤੁਹਾਨੂੰ ਪਤਾ ਲੱਗਣ ਡਿਆ? ਕੀ ਕਰਤਾ ਹੁਣ ਮੈਂ?
ਹੈ? ਹੁਣ ਸੋਨੂ ਤੇ ਉਹ ਸੁਮਨ ਵਾ, ਉਹ ਵੀ ਘਰ ਟਿਕੇ ਨਹੀਂ, ਉਹ ਵੀ ਚਲ ਗਏ ਤੇਰੇ ਤੋਂ ਡਰਦੇ ਵੀ ਇਹਨੇ ਖਰਿਆ ਸਾਡੇ ਨਾਲ ਹੁਣ ਕੀ ਕਰਨਾ।
ਕਿਉਂ ਮੇਰੇ ਤੋਂ ਡਰਦੇ? ਕੀ ਮੇਰੇ ਤੋਂ ਕਾਹਦਾ ਖਤਰਾ ਉਹਨਾਂ ਨੂੰ? ਮੈਂ ਉਹਨਾਂ ਨੂੰ ਕੀ ਕਹਿਤਾ ਵਾ ਹੁਣ?
ਉਹ ਘਰ ਰੁਕੇ ਆ, ਵੇਖ ਲਾ।
ਤੇ ਉਹ ਨਹੀਂ ਰੁਕੇ ਤੇ ਉਹਨਾਂ ਦੀ ਮਰਜ਼ੀ, ਨਹੀਂ ਰੁਕੇ ਤੇ।
ਉਹਦਾ ਇਰਾਦਾ ਵੀ ਜੋ ਮਨਪ੍ਰੀਤ ਨਾਲ ਆਇਆ ਇਹੋ ਸਾਡੇ ਨਾਲ ਕਿਤੇ ਹੋਊ।
ਆਹੋ, ਮੈਂ ਜਾਣ ਕੇ ਕੀਤਾ ਵਾ, ਬਾਹਰ ਵਾਲੇ ਗੱਲਾਂ ਕਰਦੇ ਸੀ, ਮੈਨੂੰ ਨਹੀਂ ਕੋਈ ਪਰਵਾਹ। ਡੈਡੀ, ਤੁਸੀਂ ਨਾ ਗੱਲ ਕਰਿਆ ਕਰੋ ਬਹੁਤੀਆਂ, ਤੁਹਾਨੂੰ ਤਾਂ ਗੱਲਾਂ ਹੀ ਬਹੁਤੀਆਂ ਆਉਣ ਲੱਗ ਪਈਆਂ ਹੁਣ। 2 ਮਹੀਨੇ ਹੋ ਗਏ ਤੁਹਾਡੇ ਸਾਰਿਆਂ ਦੇ ਮੈਨੂੰ ਮੂੰਹਾਂ ਵੱਲ ਵੇਂਦੀ ਨੂੰ।
ਮੈਨੂੰ ਕਾਹਦੀਆਂ ਗੱਲਾਂ ਆਉਣੀਆਂ? ਮੇਰਾ ਤੇ ਘਰ ਮੁੱਦਾ ਹੋ ਗਿਆ, ਮੈਨੂੰ ਕਾਹਦੀ ਗੱਲ ਆਉਣੀ ਆ? ਮੇਰੇ ਪੁੱਤ ਦਾ ਘਰ ਉੱਜੜ ਗਿਆ।
ਜੇ ਉਹ ਆਪਣੇ ਪੇਕੇ ਜਾ ਸਕਦੀ ਤੇ ਮੇਰੇ ਪੇਕੇ ਬਹੁਤੀ ਦੂਰ ਆ। ਜੇ ਤੁਹਾਨੂੰ ਮੇਰੇ ਤੋਂ ਖਤਰਾ ਤੇ ਮੈਨੂੰ ਤੁਹਾਡੇ ਤੋਂ ਕੋਈ ਖਤਰਾ ਨਹੀਂ, ਮੈਨੂੰ ਵੀ ਖਤਰਾ, ਮੈਂ ਵੀ ਚੱਲ ਜਾਂਦੀ ਆ।
ਇਹਦੇ ਵਿੱਚ ਮੈਨੂੰ ਸਹਾਨ ਵਾ ਕੋਈ, ਜਾਣਾ ਵਾ ਤੇ ਜਾਓ ਫਿਰ।
ਤੇ ਤੁਹਾਡਾ ਨਹੀਂ ਉਹ ਕੁਛ ਲੱਗਦਾ ਉਹਨੂੰ ਪੁੱਤ ਤੁਹਾਡੇ ਨੂੰ ਹੀ ਰੋਟੀ ਖਵਾਉਣ ਨੂੰ ਕਿਹਾ ਸੀ ਮੈਂ।
ਹਾਂ,
ਮੰਮੀ, ਵੇਖ ਲਓ ਡੈਡੀ ਵੱਲ ਫਿਰ।
ਚੱਲ ਜਾ, ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਜਾ, ਰੌਲਾ ਨਹੀਂ ਪਾਈ ਜਾਂਦਾ। ਵੇਖੋ, ਕੋਈ ਸਾਡੇ ਘਰ ਅਜੇ ਵੀ ਸਾਲ ਸਾਲ ਤੱਕ ਲੋਕੀ ਆਉਂਦੇ ਰਹਿੰਦੇ ਹੁੰਦੇ, ਇਦਾਂ ਕੋਈ ਸਾਡੇ ਘਰ ਆ ਜੇ ਤੇ ਕੀ ਕੋਈ ਆਖੂ ਵੀ ਇਹਨਾਂ ਦੇ ਘਰ ਲੜਾਈ ਪਈ ਆ। ਜਾ।
ਤੇ ਕੀ ਆਖੋ, ਇਹ ਨਹੀਂ ਕੋਈ ਕਹੂਗਾ ਵੀ ਸਹੁਰਾ ਨੂੰਹ ਨੂੰ ਗੱਲਾਂ ਸੁਣਾਉਣ ਡਿਆ ਵਾ।
ਮੈਂ ਇਹਦੇ ਵਿੱਚ ਤੈਨੂੰ ਕੀ ਗੱਲ ਸੁਣਾਤੀ ਵਾਧੂ?
ਚੱਲ ਕੋਈ ਨਹੀਂ, ਜਾ ਕਰ ਤੂੰ ਕੰਮ, ਜਾ ਜਾ, ਚੱਲ ਜਾ।
ਤੈਨੂੰ ਮੈਂ ਕੋਈ ਗੱਲ ਕੀਤੀ ਆ?
ਮੁੜ ਕੇ ਮੰਮੀ ਮੈਨੂੰ ਤੁਸੀਂ ਚੁੱਪ ਕਰਾ ਦਿੰਦੇ ਜੇ।
ਚੱਲ ਚੁੱਪ 'ਚ ਹੀ ਫਾਇਦਾ ਵਾ, ਇੱਕ ਚੁੱਪ ਤੇ ਸੌ ਸੁੱਖ। ਜਾ।
ਉਹ ਦੁਖੀ ਨੂੰ ਹੋਰ ਨਾ ਦੁਖੀ ਕਰਿਆ ਕਰੋ।
ਨਹੀਂ, ਹੁਣ ਤੁਹਾਨੂੰ ਕੀ ਭੂੰਡ ਲੜ ਗਏ ਆ?
ਕੀ ਮੈਨੂੰ ਭੂੰਡ ਲੜ ਗਏ ਆ? ਕੀ ਲੜ ਗਏ ਮੈਨੂੰ ਭੂੰਡ?
ਆਹ ਰੌਲਾ ਬਿਨਾਂ ਵਜ੍ਹਾ ਤੋਂ ਹੀ ਪਾਈ ਜਾਂਦੇ, ਕਾਹਤੋਂ ਪਾਇਆ ਏ?
ਆਪ ਹੀ ਉਹ ਪਾਈ ਜਾਣ ਡਈ ਆ। ਉਹਨੂੰ ਮੈਂ ਇਹੋ ਗੱਲ ਸੁਣਾਤੀ, ਮੈਂ ਕਿਹਾ ਵੇਲਾ ਸੋਨੂ ਤੇ ਸੁਮਨ ਵੀ ਨਹੀਂ ਇੱਥੇ ਰੁਕੇ, ਵੀ ਤੇਰੇ ਤੋਂ ਡਰਦੇ ਹੀ ਨਹੀਂ ਰੁਕੇ ਉਹ।
ਹੁਣ ਕੀ ਹੋ ਸਕਦਾ ਵਾ? ਹੁਣ ਕੁਝ ਹੋ ਸਕਦਾ ਵਾ?
ਗੋਰਿਆ ਆ ਪੁੱਤ, ਉਰੇ ਆ।
ਤੇ ਬੋਲ ਬੁਲਾਰਾ ਹੀ ਨਾ ਇੰਨਾ ਕਰਿਆ ਕਰੇ।
ਆ ਕੇ ਜੀ।
ਚਲੋ ਤੁਹਾਨੂੰ ਹੁਣ ਪਤਾ ਵੀ ਉਹੀ ਕੰਮ ਕਰਨ ਵਾਲੀ ਘਰ ਦੇ ਵਿੱਚ, ਮੈਂ ਹੁਣ ਥੋੜਾ ਬਹੁਤਾ ਕਰਦੀ ਆ, ਨਹੀਂ ਮੈਥੋਂ ਉੱਠਿਆ ਜਾਂਦਾ ਟੈਨਸ਼ਨ ਦੇ ਵਿੱਚ, ਮੈਂ ਕੀ ਕਰਾਂ ਹੁਣ? ਉਹ ਵੀ ਚਲ ਜੂਗੀ ਤੇ ਮੁੜ ਕੇ ਫਿਰ ਕਿੱਥੋਂ ਰੋਟੀਆਂ ਪਕਾਵਾਂ, ਖਾਵਾਂਗੇ, ਕੀ ਕਰਾਂਗੇ?
ਤੇ ਨਹੀਂ, ਹੁਣ ਤੇਰੀਆਂ ਟੈਨਸ਼ਨਾਂ ਲਈਆਂ ਕੀ ਕਰਨਗੀਆਂ? ਜਦੋਂ ਲੈਣ ਦਾ ਵੇਲਾ ਇਹ ਟੈਨਸ਼ਨਾਂ ਤੂੰ ਉਦੋਂ ਨਾ ਕਿਉਂ ਨਾ ਲਈਆਂ?
ਹਾਏ, ਮੈਨੂੰ ਤੇ ਹੁਣ ਵੀ ਇਦਾਂ ਹੀ ਲੱਗਦਾ ਵਾ ਮਨਪ੍ਰੀਤ ਨੇ ਹੁਣ ਵੀ ਇੱਥੋਂ ਨਿਕਲ ਆਉਣਾ ਵਾ, ਹੁਣ ਵੀ ਇੱਥੋਂ ਨਿਕਲ ਆਉਣਾ ਵਾ।
ਹੁਣ ਤੂੰ ਭੁੱਲ ਜਾ ਇਹ ਗੱਲਾਂ, ਹੁਣ ਨਾ ਮਨ ਹੁਣ ਤੂੰ ਫੋਟੋਆਂ ਤੇ ਹੀ ਵੇਖੇਂਗੀ। ਜਦੋਂ ਉਹਦੀ ਕਦਰ ਕਰਨ ਦੀ ਲੋੜ ਸੀ ਨਾ, ਵੇਲਾ ਸੀ ਉਹਦਾ ਕਦਰ ਕਰਨ ਦਾ, ਉਦੋਂ ਤੂੰ ਉਹਦੀ ਕਦਰ ਨਹੀਂ ਕੀਤੀ ਹੈਂ। ਹੁਣ ਤੂੰ ਫੋਟੋਆਂ ਉਹਦੀਆਂ ਸਾਫ਼ ਕਰ ਕਰ ਰੱਖ ਦਿੰਦੀ ਆ, ਕਰਦੀ ਆ ਵੀ ਆਹ ਮੇਰੀ ਧੀ ਆ, ਆਹ ਮੇਰੀ ਧੀ ਆ। ਜਦੋਂ ਧੀ ਬਣਾਉਣ ਦਾ ਵੇਲਾ ਉਦੋਂ ਧੀ ਬਣਾਈ ਨਾ ਤੇਰੇ ਕੋਲ।
ਹੁਣ ਛੱਡਣੀਆਂ ਨਹੀਂ ਗੱਲਾਂ, ਮੈਨੂੰ ਇਹੋ ਹੀ ਕਰੀ ਜਾਣੇ ਆ ਜਦੋਂ ਵੀ ਮੈਨੂੰ ਉਦੋਂ ਇਹੋ ਹੀ ਨੋਰੇ ਮਾਰੀ ਜਾਣੇ ਹੁਣ।
ਫਿਰ ਜਦੋਂ ਉਸ ਧੀ ਦੀ ਤੁਸੀਂ ਗੱਲ ਛੇੜਦੇ, ਮੇਰੇ ਕਾਲਜੇ ਅੱਗ ਲੱਗਦੀ ਆ।
ਉਹ ਡੈਡੀ ਬੱਸ ਕਰੋ ਹੁਣ, ਰੌਲੀ ਪਾਉਣ ਦਾ ਕੀ ਫਾਇਦਾ ਕੋਈ?
ਹੈਂ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦੀਆਂ ਇਹ ਗੱਲਾਂ।
ਉਹ ਡੈਡੀ ਹੁਣ ਚੁੱਪ ਕਰੋ, ਹੁਣ ਫਾਇਦਾ ਕੀ ਰੌਲੀ ਪਾਉਣ ਦਾ ਐਵੇਂ?
ਹੁਣ ਕਿੰਨਾ ਕੁ ਚਿਰ ਇਹ ਗੱਲਾਂ ਰੱਖਣੀਆਂ ਵਾ? ਕਿੰਨਾ ਕੁ ਚਿਰ ਮੈਨੂੰ ਇਦਾਂ ਹੀ ਕਰ
ਜਿੰਨਾ ਚਿਰ ਮੈਂ ਜੀਣਾ, ਜਿੰਨਾ ਚਿਰ ਮੈਂ ਜੀਣਾ, ਮੈਂ ਆਪਣੀ ਧੀ ਨੂੰ ਓਨਾ ਚਿਰ ਹੀ ਯਾਦ ਰੱਖਣਾ ਵਾ।
ਤੇ ਮੈਨੂੰ ਇਦਾਂ ਹੀ ਕਰੀ ਜਾਣਾ ਵਾ, ਇਦਾਂ ਹੀ ਨੋਰੇ ਮਾਰੀ ਜਾਣੇ ਮੈਨੂੰ।
ਤੇਰੇ ਵਰਗੀ ਨੂੰ ਅਕਲ ਕਦੋਂ ਆਊਗੀ?
ਤਾਂ ਕਿਉਂ ਕਰ
ਜਦੋਂ ਦੁਨੀਆ ਤੋਂ ਨਹੁੰ ਚਲ ਗਈ ਤੇ ਉਦੋਂ ਤੂੰ ਰੋਨੀ ਆ ਮਗਰੋਂ, ਹੁਣ ਤੇਰੇ ਰੋਈ ਦਾ ਕੋਈ ਫਾਇਦਾ ਨਹੀਂਗਾ। ਜਦੋਂ ਉਦੋਂ ਵੇਲਾ ਸੀ ਉਹਨੂੰ ਰੱਖਣ ਦਾ, ਉਦੋਂ ਤੇਰੇ ਕੋਲ ਨਹੀਂ ਰੱਖੀ ਗਈ।
ਜੋ ਰੱਬ ਨੂੰ ਮਨਜ਼ੂਰ ਉਹ ਹੋ ਗਿਆ।
ਉਹਨੂੰ ਲਾਇਆ ਹੀ ਨਹੀਂ ਇਹਨੇ ਗੱਲ ਨਾਲ ਵੀ ਹਾਏ ਉਹਦੀ ਮਾਂ ਹੈ ਨਹੀਂ, ਮੈਂ ਉਹਨੂੰ ਗੱਲ ਨਾਲ ਹੀ ਲਾਵਾਂ।
ਹੁਣ ਚੁੱਪ ਕਰੋ, ਰੌਲੀ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਜੇ ਲੜਨਾ ਵਾ ਨਾ, ਸਮਰੀਤ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਲੜ ਲਿਆ ਕਰੋ।
ਨਹੀਂ ਪੁੱਤ, ਲੜਨਾ ਮੈਂ ਕਿਹਦੇ ਨਾਲ ਤੇ ਮੈਂ ਕਿਹਦੀਆਂ ਗੱਲਾਂ ਕਰਨੀਆਂ, ਮੈਨੂੰ ਤੇ ਔੜਦਾ ਹੀ ਕੱਖ ਨਹੀਂਗਾ। ਮੈਨੂੰ ਸਾਰਾ ਪੁੱਤ ਪਤਾ ਲੱਗਦਾ ਵਾ ਜਦੋਂ ਇਹ ਛੇੜਦੀਆਂ ਗੱਲ ਤੇ ਤਾਂ ਮੇਰੇ ਜ਼ਖਮਾਂ ਦੇ ਲੂਣ ਪੈਂਦਾ ਵਾ।
ਉਹ ਜਦੋਂ ਉਹਦੇ ਸਾਹਮਣੇ ਰੌਲੀ ਪਾਉਂਦੇ ਹੀ ਉਹ ਸਾਰੀ ਰਾਤ ਮੈਨੂੰ ਪੁੱਛ ਰਹਿੰਦੀ, ਮੰਮੀ ਕਿੱਥੇ ਗਈ ਆ, ਐਉਂ ਹੋ ਗਿਆ, ਡੈਡੀ ਦਾਦਾ ਜੀ ਕਿਉਂ ਬੋਲਦੇ ਆ।
ਉਹ ਤੇ ਇਦਾਂ ਨਿਆਣੀ ਆ ਨਾ, ਉਹਨੂੰ ਤੇ ਆਪਣੀ ਮਾਂ ਚੇਤੇ ਆਉਣੀ ਆ।
ਤੇ ਤਾਂ ਹੀ ਮੈਂ ਸਮਝਾਉਂਦਾ ਵਾਂ ਕਿ ਉਹਦੇ ਸਾਹਮਣੇ ਨਾ ਬੋਲਿਆ ਕਰੋ।
ਚੱਲ ਪੁੱਤ, ਨਹੀਂ ਮੈਂ ਬੋਲਦਾ, ਨਹੀਂ ਬੋਲਦਾ ਮੇਰਾ ਪੁੱਤ, ਨਹੀਂ ਬੋਲਦਾ, ਚੱਲ ਜਾ ਹਾਂ ਰੱਖ ਦੇ ਅੰਦਰ।
ਆਹ ਦੁੱਖ ਤਾਂ ਮੈਨੂੰ ਵੀ ਓਨਾ ਹੀ ਆ।
ਇਦਾਂ ਹੀ ਆ ਪੁੱਤ, ਮੇਰੇ ਕੋਲ ਵੇਖਿਆ ਨਹੀਂ ਜਾਂਦਾ ਤੂੰ। ਮੇਰਾ ਪੁੱਤ ਡੌਰ ਭੋਰੇ ਵਾਂਗੂ ਤੁਰਿਆ ਫਿਰਦਾ, ਮੇਰੇ ਕੋਲ ਕਿਹੜਾ ਵੇਖਿਆ ਜਾਂਦਾ, ਮੇਰੇ ਕੋਲ ਚੱਲਿਆ ਜਾਂਦਾ ਕਿਤੇ। ਆਹ ਮੌਤ ਤੇ ਮੈਨੂੰ ਆਉਣੀ ਚਾਹੀਦੀ, ਮੇਰੀ ਧੀ ਨੂੰ ਆ ਗਈ, ਉਹ ਤੇ ਮੈਨੂੰ ਆਉਣੀ ਚਾਹੀਦੀ, ਵੇਲਾ ਤੇ ਮੇਰਾ ਹੀ ਜਾਣ ਦਾ, ਧੀ ਮੇਰੀ ਕਾਹਨੂੰ ਚਲ ਗਈ।
ਉਹ ਹਟਦਾ ਹੀ ਨਹੀਂ ਮੈਨੂੰ ਗੱਲਾਂ ਕਰਨ। ਕਿਹਦਾ ਫੋਨ ਆਉਣ ਡਿਆ? ਸਾਬੀ ਦਾ ਹੀ ਆ। ਹੈਲੋ, ਹਾਂਜੀ ਵਧੀਆ, ਤੁਸੀਂ ਸੁਣਾਓ? ਮੁੰਡਾ ਵੀ ਠੀਕ ਆ, ਇੱਥੇ ਬਾਹਰ ਖੇਡਣ ਡਿਆ ਵਾ। ਠੀਕ ਠਾਕ ਵਧੀਆ। ਮੈਂ ਕੀ ਦੱਸਣਾ ਵਾ, ਆਪ ਤੇ ਬਾਹਰ ਬੈਠੇ ਚੁੱਪ ਕਰਕੇ, ਤੁਹਾਨੂੰ ਕਿਹੜਾ ਕੋਈ ਗੱਲ ਸੁਣਾਉਂਦਾ ਸੁਣਾਉਂਦਾ ਇੱਥੇ ਸਾਰੇ ਕੋਈ ਮੈਨੂੰ ਹੀ ਹੈ। ਜਾਂ ਤੇ ਮੇਰੇ ਇੱਥੇ ਕਾਗਜ਼ ਬਣਾ ਲਓ, ਮੈਨੂੰ ਵੀ ਲੈ, ਸਾਨੂੰ ਮਾਂ ਪੁੱਤਾਂ ਨੂੰ ਲੈ ਜਾਓ ਇੱਥੇ, ਮੇਰੇ ਕੋਲ ਨਹੀਂ ਗੱਲਾਂ ਸੁਣੀਆਂ ਜਾਂਦੀਆਂ ਹੁਣ। ਜਾਂ ਮੈਂ ਵੀ ਆਪਣੇ ਪੇਕੇ ਚਲ ਚੱਲੀ, ਮੇਰਾ ਹੈ ਨਹੀਂ ਨਾ ਅੱਗੇ ਪਿੱਛੇ ਕੋਈ ਵੀ, ਮੇਰਾ ਹੋਰ ਕੋਈ ਟਿਕਾਣਾ ਹੈ ਨਹੀਂ ਆ। ਨਾਲੇ ਮੈਂ ਸਾਰਾ ਕੰਮ ਕਾਰ ਕਰਦੀ ਫਿਰਦੀ, ਡੈਡੀ ਤੁਹਾਡੇ ਫੇਰ ਵੀ ਨਹੀਂ ਹਟਦੇ ਮੈਨੂੰ ਗੱਲਾਂ ਸੁਣਾਉਣੋਂ, ਮੈਂ ਨਾ ਮਾਰ ਹੀ ਦਿੰਦੇ ਕਿਸੇ ਨਾ ਕਿਸੇ ਗੱਲ ਦਾ। ਆਹ ਆਂਦੇ ਸੁਮਨ ਉਹਨਾਂ ਨੂੰ ਤੇਰੇ ਤੋਂ ਖਤਰਾ ਹੀ, ਉਹ ਤਾਂ ਚਲ ਗਏ ਆ ਇੱਥੋਂ, ਮੈਂ ਨਹੀਂ ਰਹਿਣਾ ਇੱਥੇ ਹੁਣ, ਲੈ ਜਾਓ ਮੈਨੂੰ ਇੱਥੋਂ। ਮੁੰਡੇ ਦਾ ਤਾਂ ਮੇਰਾ ਸੱਚੀ ਕਰੋ ਕੁਛ।
ਕਿਹਨੂੰ ਲਾਇਆ? ਸਾਬੀ ਨੂੰ ਫੋਨ ਲਾਇਆ ਵਾ? ਦੱਸ ਕਿਉਂ ਮੁੰਡੇ ਨੂੰ ਪਰਦੇਸਾਂ 'ਚ ਨਹੀਂ ਪਰੇਸ਼ਾਨ ਕਰਨ? ਸੁੱਖ, ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ, ਕੱਟ ਫੋਨ, ਫੇਰ ਲਾਉਨੇ ਬਾਅਦ 'ਚ।
ਚੱਲ ਮੈਂ ਕਰਦੀ ਤੁਹਾਨੂੰ ਬਾਅਦ ਚ।
ਸੁੱਖ, ਮੇਰੀ ਗੱਲ ਸੁਣ, ਮੈਂ ਸੌਖੀ ਆ ਗਾੜੀ, ਤੂੰ ਏਦਾਂ ਡਈ ਆ ਕਰਨ ਹੈਂ? ਮੇਰੀ ਕਿਹੜੀ ਘੱਟ ਹੁੰਦੀ ਝਾੜ ਝੰਬ, 24 ਘੰਟੇ ਮੇਰੇ ਦੁਆਲੇ ਤੇਰਾ ਡੈਡੀ ਹੋਇਆ ਰਹਿੰਦਾ ਵਾ, ਮੈਂ ਕਿੱਥੇ ਚਲ ਜਾਂ ਫਿਰ?
ਜੇ ਮੇਰੇ ਤੋਂ ਮੰਮੀ ਸਾਰਿਆਂ ਨੂੰ ਖਤਰਾ ਤੇ ਮੈਂ ਚੱਲ ਜਾਂਦੀ ਆ ਕਿ ਪੇਕੇ ਆਪਣੇ।
ਅਸੀਂ ਤੇ ਖਤਰੇ ਦੀ ਕੋਈ ਗੱਲ ਹੀ ਨਹੀਂ ਕੀਤੀ।
ਡੈਡੀ ਜੋ ਆਂਦੇ ਬਾਹਰ।
ਡੈਡੀ ਦਾ ਦਿਮਾਗ ਖਰਾਬ ਹੋ ਗਿਆ ਵਾ, ਉਹ ਤਾਂ ਪਤਾ ਨਹੀਂ ਕੀ ਸ਼ਦਾਈ ਹੋ ਗਿਆ, ਮੈਨੂੰ ਤੇ ਲੱਗਦਾ ਉਦਾਂ ਹੀ ਉਹਦੇ ਵੱਸੋਂ ਬਾਹਰ ਵਾ ਗੱਲ। ਹੁਣ ਉਹਦੀ ਗੱਲ ਦਾ ਅਸਰ ਨਾ ਕਰਿਆ ਕਰ, ਇਹ ਕੰਨ ਸੁਣਿਆ ਕਰ, ਉਹ ਕੰਨ ਕੱਢ ਦਿਆ ਕਰ, ਤੇ ਜਾਂ ਫਿਰ ਮੈਨੂੰ ਦੱਸਿਆ ਕਰ ਆਣ ਕੇ ਵੀ ਡੈਡੀ ਮੰਮੀ ਵੇਖ ਲਓ, ਡੈਡੀ ਨੇ ਹੁਣ ਮੈਨੂੰ ਆਹ ਗੱਲ ਆਖੀ ਓ ਹੈਂ, ਆਹ ਥੋੜੀ ਗੱਲ ਆ।
ਲੋਕਾਂ ਦੀਆਂ ਤੇ ਮੰਮੀ ਮੈਂ ਇਦਾਂ ਹੀ ਕਰਦੀ ਰਹੀ, ਇੱਕ ਕੰਨੋਂ ਸੁਣਦੀ ਰਹੀ, ਦੂਜੇ ਕੰਨ ਕੱਢਦੀ ਰਹੀ, ਪਰ ਜਦੋਂ ਹੁਣ ਘਰ ਦੇ ਹੀ ਗੱਲਾਂ ਕਰਨ ਲੱਗ ਪੈਣ ਫਿਰ ਬੰਦਾ ਕਿੱਥੇ ਜਾਵੇ ਮਰੇ, ਦੱਸੋ ਨਾ।
ਤੇ ਫਿਰ ਪੁੱਤ ਉਹਨੂੰ ਮਨਜੀਤ ਨੂੰ ਦੱਸ ਕੇ ਪਰਦੇਸਾਂ ਵਿੱਚ ਉਹਨੂੰ ਫਿਕਰ ਪਾਉਣਾ ਵਾ।
ਹੈਂ, ਉਹਨੂੰ ਫੋਨ ਤੇ ਕੀ ਦੱਸਣ ਡਈ ਆ? ਇੱਥੇ ਤੇ ਫੇਰ ਚੱਲ ਕਿਸੇ ਵੇਲੇ ਕੋਈ ਹੋਰ ਕੰਮ ਕਰ ਲਿਆ, ਕਿਸੇ ਵੇਲੇ ਗੱਲਾਂ ਕਰ ਲਿਆ, ਤੇ ਉਹਨੇ ਤੇ ਮੁੜ ਕੇ ਇੱਕੇ ਗੱਲ ਤੇ ਰਹਿਣਾ ਵੀ ਹਾਏ ਪਤਾ ਨਹੀਂ ਕੀ ਹੋ ਗਿਆ ਘਰ। ਉਹ ਤੇ ਹੁਣ
ਇਹ ਤਾਂ ਦੱਸਣਾ ਹੀ ਆ ਮੰਮੀ, ਫਿਰ ਮੈਂ ਕੀ ਕਰਾਂ?
ਮਨਜੋਤ ਵੀ ਉੱਠ ਕੇ ਆਇਆ ਵੀ ਡੈਡੀ ਚੁੱਪ ਕਰੋ ਚੁੱਪ ਕਰੋ, ਹਾਰ ਕੇ ਮੈਂ ਵੀ ਉੱਠ ਕੇ ਰੋਂਦੀ ਕਲੋਂਦੀ ਘਰ ਨੂੰ ਇੱਧਰ ਨੂੰ ਆ ਗਈ ਅੰਦਰ ਨੂੰ। ਕੀ ਕਰਾਂ ਹੁਣ ਮੈਂ ਕਿੱਥੇ ਚੱਲ ਜਾਵਾਂ? ਮੇਰਾ ਕਿਹੜਾ ਕੋਈ ਥਾਂ ਹੈ ਨਹੀਂ, ਮੇਰਾ ਕਿਹੜਾ ਜਾਣ ਨੂੰ ਜੀ ਨਹੀਂ ਕਰਦਾ। ਹੈਂ, ਪਹਿਲੋਂ ਕੁੜੀ ਬਿਮਾਰ ਪੈ ਗਈ, ਹੁਣ ਕੁੜੀ ਉਹ ਮੁੱਕ ਗਈ, ਨਹੁੰ ਮੇਰੀ ਤੇ ਕਿਤੇ ਆਓ ਜਾਈ ਇੰਨੀ ਆ, ਮੈਂ ਕਿੱਥੇ ਚੱਲ ਜਾ? ਮੈਨੂੰ ਵੀ ਕੋਈ ਥਾਂ ਦੱਸ ਦੇ ਨਾ।
ਮੰਮੀ ਮੈਂ ਦੱਸੋ ਕੋਈ ਕੰਮ ਨਹੀਂ ਕਰਦੀ, ਸਾਰਾ ਕਰਨ ਡਈ ਆ ਨਾ।
ਕੰਮ ਪੁੱਤ ਸਾਰਾ ਕਰਦੀ ਆ, ਅਸੀਂ ਤੈਨੂੰ ਕਿਹੜਾ ਆਂਦੇ ਨਹੀਂ ਕਰਦੀ। ਮੈਂ ਤਾਂ ਆਪ ਤੇਰੇ ਪਿਓ ਨੂੰ ਕਹਿਣ ਡਈ, ਮੈਂ ਕਿਹਾ ਕੁੜੀ ਸਾਰਾ ਕੰਮ ਕਰਦੀ, ਮੈਥੋਂ ਤਾਂ ਕੋਈ ਕੰਮ ਨਹੀਂ ਹੋਣ ਡਿਆ। ਨਾ ਰੋ, ਚੁੱਪ ਕਰ ਜਾ।
ਸਾਰਾ ਦਿਨ ਕੱਲ ਤੁਹਾਡੇ ਸਾਹਮਣੇ ਗੁਰਵਰ ਭੁੱਖਾ ਰਿਹਾ, ਮੈਂ ਕਿਹਾ ਚੱਲ ਅੱਜ ਪਹਿਲਾਂ ਰੋਟੀ ਪਾ ਕੇ ਫੜਾ ਆਉਂਦੀ।
ਚੱਲ ਕੋਈ
ਡੈਡੀ ਨੂੰ ਮੈਂ ਦੋ ਵਾਰੀ ਖਵਾ, ਡੈਡੀ ਮੇਰੇ ਨਾਲ ਦੋ ਵਾਰੀ ਨਹੀਂ ਗੁਏ ਪਹਿਲਾਂ।
ਚੁੱਪ ਕਰ ਜਾ।
ਜਦੋਂ ਮੈਂ ਖਵਾਉਂਦੀ ਮੈਨੂੰ ਇਗਨੋਰ ਕਰਕੇ ਲਾਗੋਂ ਚਲ ਜਾਂਦੇ।
ਉਹ ਤੇ ਮੈਂ ਉਧਰ ਵੇਲੀ ਵੱਲ ਚਲ ਗਈ ਹਾਂ, ਤੂੰ ਮੈਨੂੰ ਹੀ ਫੜਾ ਦਿੰਦੀ ਆ, ਮੈਂ ਖਵਾਲ ਦਿੰਦੀ ਰੋਟੀ, 2 ਮਿੰਟ ਰੁਕ ਜਾਂਦੀ, ਜਾਂ ਜਦ ਮੈਂ ਚੱਲੀ ਹਾਂ ਮੈਨੂੰ ਪਹਿਲਾਂ ਆਵਾਜ਼ ਮਾਰਦੀ, ਮੰਮੀ ਇੱਧਰ ਨਾ ਜਾਵੀਂ ਤੇ ਪਹਿਲਾਂ ਰੋਟੀ ਖਵਾਲ ਦੇ ਗੁਰਵਰ ਨੂੰ।
ਗੱਲ ਗੱਲ ਨਾ ਮੇਰੇ ਵੱਲ ਵੇਖ ਕੇ ਕਹਿੰਦੇ ਸਾਡਾ ਘਰ ਪੁੱਠਾ ਹੋ ਗਿਆ, ਸਾਡਾ ਘਰ ਪੁੱਠਾ ਪੈ ਗਿਆ। ਮੈਂ ਕੀ ਕਰਾਂ ਦੱਸ?
ਉਹ ਤੇ ਮੈਂ ਵੀ ਸੁਣਿਆ ਸੀ ਆਂਦਾ ਘਰ ਮੁੱਦਾ ਹੋ ਗਿਆ ਵਾ, ਕੋਈ ਗੱਲ ਨਹੀਂ ਉਹਨੂੰ ਕਹੀ ਜਾਣ ਦੇ। ਉਹਦਾ ਪਤਾ ਕੀ ਆ, ਦਿਲ ਵਾ ਹੌਲਾ ਪੈ ਗਿਆ ਸੁੱਖ ਤੇ ਡੈਡੀ ਦਾ, ਜਿੱਦਾਂ ਮਤਲਬ ਉਹ ਵੇਂਦਾ ਸੀ ਤੇ ਉਹਦਾ ਏਦਾਂ ਝੱਟਾ ਹੀ ਲੱਗ ਗਿਆ ਵਾ ਉਹਨੂੰ। ਹੁਣ ਹੌਲੀ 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 ਸੈੱਟ ਹੋਣਾ। ਮੈਂ ਆਖੂੰਗੀ ਉਹਨੂੰ ਬਥੇਰਾ ਕੁਛ ਕਹੂੰਗੀ, ਥੋੜਾ ਨਹੀਂ ਕਹਿੰਦੀ।
ਤੇ ਡੈਡੀ ਦਾ ਦਿਲ ਹੌਲਾ ਪੈ ਗਿਆ ਤੇ ਦੂਜਿਆਂ ਦੇ ਕਾਹਤੋਂ ਦੁਖਾਉਂਦਾ ਵਾ ਫਿਰ?
ਸਾਡੇ ਵੀ ਪਏ ਪੁੱਤ ਹੌਲੇ, ਸਾਡੇ ਕਿਹੜੇ ਨਹੀਂ ਪਏ। ਦਿਖਾਉਂਦਾ ਨਹੀਂ ਆ ਉਹਨੂੰ, ਗੁੱਸਾ ਹੀ ਜਿੱਦਾਂ ਚੜ ਜਾਂਦਾ ਕਿਸੇ ਗੱਲ ਦਾ। ਮੈਨੂੰ ਹੁਣ ਕੀ ਪਤਾ ਉਹਨੇ ਕਦੋਂ ਇਹ ਸੈੱਟ ਹੋਣਾ ਵਾ। ਮੈਨੂੰ ਤਾਂ ਲੱਗਦਾ ਫਿਰ ਜੇ ਏਦਾਂ ਨਾ ਇਹ ਕਰਨਾ ਹਟਿਆ ਤੇ ਇਹਨੂੰ ਵੀ ਖੜਨਾ ਪੈਣਾ ਕਿਤੇ ਲੈ ਕੇ ਦਵਾਈ ਦਵਾਉਣ। ਇਹਦੇ ਵੀ ਦਿਮਾਗ ਦੀ ਦਵਾਈ ਲਿਆਉਣੀ ਪੈਣੀ ਹੈ, ਇਹਦੇ ਦਿਮਾਗ ਤੇ ਅਸਰ ਹੋ ਗਿਆ ਵਾ। ਗੁੱਸਾ ਨਾ ਕਰ ਮੇਰਾ ਪੁੱਤ, ਕੋਈ ਗੱਲ ਨਹੀਂ, ਮੈਂ ਕਹੂੰਗੀ ਤੇਰੇ ਡੈਡੀ ਨੂੰ, ਕਹਿੰਨੀ ਆ ਮੈਂ, ਕਹਿੰਨੀ ਮੈਂ ਜਾ ਤੂੰ ਬੇਸ਼ੱਕ ਮੇਰੇ ਨਾਲ ਆ ਜਾ, ਮੈਂ ਤੇਰੇ ਹੁੰਦਿਆਂ ਕਹਿ ਦਿੰਨੀ ਆ, ਫੇਰ ਕਹਿ ਦਿੰਨੀ ਆ। ਹੋਰ ਦੱਸ, ਰੋ ਨਾ ਮੇਰੇ ਤੇ, ਫੋਨ ਨਾ ਕਰ ਘੜੀ ਘੜੀ ਮੁੰਡੇ ਨੂੰ, ਤੇ ਆ ਕੀ ਜੋ ਖਾਣਾ ਪੀਣਾ ਖਾਓ, ਲੰਮੇ ਪਾਓ, ਘੜੀ ਰੈਸਟ ਕਰੋ, ਕੋਈ ਗੱਲ ਨਹੀਂ, ਨਾ ਰੋ ਪੁੱਤ। ਮੇਰਾ ਕਿਹੜਾ ਮੈਂ ਸੌਖੀ ਆ, ਮੇਰੇ ਨੀ ਜੀ ਨੂੰ ਕੋ ਹੁੰਦਾ। ਕੁੜੀ ਨੇ ਉਧਰੋਂ ਸਕੂਲੋਂ ਆ ਜਾਣਾ, ਉਹ ਮੁੜ ਕੇ ਆਣ ਕੇ ਉਹਨੇ ਰੋਣ ਕਲਾਉਣ ਡਿਆ ਆਪਣਾ, ਤੇ ਮੈਂ ਕਿਹੜੇ ਪਾਸੇ ਹੋਣਾ। ਹਾਏ ਰੱਬਾ।
ਰੋਕਣ ਦੀ ਹਿੰਮਤ ਕਿੱਦਾਂ ਪਈ ਤੇਰੀ? ਇਹ ਕੀ ਹੈ?
ਫੁੱਲ।
ਚਿੱਟਾ? ਕੋਈ ਹੋਰ ਕਲਰ ਹੈ ਨਹੀਂ ਤੇਰੇ ਕੋਲ?
ਹੋਰ ਕਿਹੜਾ ਪਸੰਦ ਹੈ?
ਕੋਈ ਪਿੰਕ? ਪਿੰਕ ਫੁੱਲ ਦੇਈਦਾ ਹੁੰਦਾ।
ਆ ਕੋਈ ਫੁੱਲ ਹੈ? ਬੇਕਾਰ ਫੁੱਲ।
ਰੈੱਡ ਫੁੱਲ ਤੇ ਮੰਗਿਆ।
ਇਹ ਬੇਕਾਰ ਫੁੱਲ ਆ। ਕੋਈ ਗੁਲਾਬ ਦਾ ਫੁੱਲ ਦਓ ਮੈਨੂੰ, ਵਧੀਆ ਜਿਹਾ ਫੁੱਲ ਦਓ ਕੋਈ।
ਰੈੱਡ ਫੁੱਲ ਹੀ ਆ।
ਆ ਕੋਈ ਫੁੱਲ ਆ?
ਫੁੱਲ ਹੀ ਆ।
ਬਦਤਮੀਜ਼ ਨਾ ਹੋਵੇ ਤੇ। ਤੁਹਾਡੀ ਤੇ ਚੁਆਇਸ ਬੜੀ ਘਟੀਆ ਵਾ।
ਰੈੱਡ ਫੁੱਲ ਤੇ ਮੰਗਿਆ ਹੈ।
ਆ ਕੋਈ ਫੁੱਲ ਦੇਣ ਵਾਲਾ ਹੁੰਦਾ ਵਾ ਪਹਿਲਾਂ?
ਤੇ ਹੋਰ ਕਿਹੜਾ ਫੁੱਲ ਚਾਹੀਦਾ?
ਏਦਾਂ ਦਾ ਫੁੱਲ ਨੀ, ਕੋਈ ਖਿੜਿਆ ਹੋਇਆ ਫੁੱਲ, ਕੋਈ ਗੁਲਾਬ ਦਾ ਫੁੱਲ ਦੇ ਮੈਨੂੰ ਦੇਣਾ ਵਾ ਤੇ।
ਠੀਕ ਆ।
ਆ ਕੋਈ ਫੁੱਲ ਆ?
ਯਾਰ
I don't dislike.
ਕੀ ਆ ਯਾਰ, ਫੁੱਲ ਹੀ ਆ।
ਏਦਾਂ ਦਾ ਫੁੱਲ ਨਹੀਂ, ਕੋਈ ਵੱਡਾ ਫੁੱਲ ਦੇ, ਕੋਈ ਵਧੀਆ ਵਧੀਆ ਜਿਹਾ ਫੁੱਲ ਦੇ।
ਟਿੱਡੀਏ, ਤੈਨੂੰ ਫੁੱਲ ਹੀ ਨਹੀਂ ਕੋਈ ਪਸੰਦ ਆਉਂਦਾ। ਆਹ ਵਾਲਾ ਫੁੱਲ ਹੈ, ਆਹ ਵਾਲਾ ਫੁੱਲ।
ਟਿੱਡੇ ਟਿੱਡੇ ਫੁੱਲ ਤੇ ਤੂੰ ਲਿਆਉਣਾ ਤੇ ਮੈਨੂੰ ਟਿੱਡੀ ਆਖਣ ਡਿਆ।
ਆਹ ਵੇ ਹੁਣ ਖਿੜਿਆ ਫੁੱਲ ਆ।
ਆ ਕੋਈ ਫੁੱਲ ਆ? ਨਿੱਕਾ ਜਿਹਾ ਫੁੱਲ ਆ, ਫਿਰ ਤੂੰ ਮੈਨੂੰ ਟਿੱਡੀ ਕਹਿਣਾ ਵਾ।
ਯਾਰ ਤੈਨੂੰ ਕੋਈ ਫੁੱਲ ਹੀ ਨਹੀਂ ਪਸੰਦ ਆਉਂਦਾ। ਯਾਰ ਇਹਨੂੰ ਤਾਂ ਕੋਈ ਫੁੱਲ ਹੀ ਨਹੀਂ ਪਸੰਦ ਆਉਣ ਡਿਆ। ਹਾਂ, ਮੈਂ ਐਵੇਂ ਇਹਦੇ ਪਿੱਛੇ ਇੰਨਾ ਟਾਈਮ ਖਰਾਬ ਕਰਨ ਡਿਆ।
ਆ ਤਾਂ ਭੂੰਡ ਆਸ਼ਿਕ ਮੇਰੇ ਪਿੱਛੇ ਪਿੱਛੇ ਫਿਰਦਾ ਵਾ। ਇਹਨੂੰ ਤਾਂ ਕੋਈ ਫੁੱਲ ਦੇਣਾ ਨਹੀਂ ਆਉਂਦਾ ਚੱਜ ਦਾ ਤੇ ਮੈਨੂੰ ਪ੍ਰਪੋਜ਼ ਕਰਨ ਡਿਆ ਵਾ।
ਮੇਰੀ ਧੀ ਕਿੰਨੀ ਔਖੀ ਆ, ਉੱਥੇ ਇਕੱਲੀ ਰਹਿ ਗਈ ਆ। ਤੁਸੀਂ ਕੌਣ?
ਭੂਤਨੀ।
ਤੁਸੀਂ ਤੇ ਨਿੱਕੇ ਜਿਹੇ, ਤੁਸੀਂ ਕਿੱਦਾਂ ਭੂਤਨੀ ਬਣ ਗਏ?
ਮੈਨੂੰ ਸਾਰੇ ਕਹਿੰਦੇ ਹੁੰਦੇ ਤੇਰੀ ਹਾਈਟ ਛੋਟੀ ਆ।
ਹਾਂ।
ਮਜ਼ਾਕ ਉਡਾਉਂਦੇ ਹੁੰਦੇ ਸੀ।
ਫਿਰ?
ਫਿਰ ਮੈਂ ਦਵਾਈ ਖਾ ਲਈ।
ਹਾਏ, ਦਵਾਈ ਤੇ ਬੇਵਕੂਫ ਇਨਸਾਨ ਖਾਂਦੇ ਆ, ਘੱਟ ਦਿਲ ਵਾਲੇ ਜਿਨ੍ਹਾਂ ਦਾ ਦਿਲ ਨਹੀਂ ਹੁੰਦਾ।
ਕੀ ਕਰਦੀ ਜਦੋਂ ਸਾਰੇ ਕਹਿੰਦੇ ਹੁੰਦੇ ਸੀ ਕਿ ਤੂੰ ਬੌਣੀ ਹੈ, ਬੌਣੀ ਹੈ, ਤੇਰੀ ਹਾਈਟ ਛੋਟੀ ਆ।
ਹਾਂ ਹਾਂ। ਤੇ ਫਿਰ ਕੀ ਹੋਇਆ? ਅਸੀਂ ਕਹਿਣਾ ਸੀ ਕਿ ਨਾ ਮੈਨੂੰ ਤਾਂ ਰੱਬ ਨੇ ਬਣਾਇਆ ਵਾ ਜਿੱਦਾਂ ਦੀ। ਕੋਈ ਇਨਸਾਨ ਮੋਟਾ ਹੁੰਦਾ, ਕੋਈ ਪਤਲਾ ਹੁੰਦਾ, ਕੋਈ ਗੋਰਾ ਹੁੰਦਾ, ਕੋਈ ਕਾਲਾ ਹੁੰਦਾ, ਕੋਈ ਬੌਣਾ ਹੁੰਦਾ, ਕੋਈ ਜਵਾਨ ਹੋ ਜਾਂਦਾ, ਕਈ ਮਧਰੇ ਰਹਿ ਜਾਂਦੇ ਆ। ਫਿਰ ਲੋਕੀ ਤੇ ਗੱਲਾਂ ਕਰਦੇ ਰਹਿੰਦੇ।
ਉਹ ਇਨਸਾਨ ਆ, ਉਹ ਇਨਸਾਨ ਆ, ਸ਼ੈਤਾਨ ਨਹੀਂ ਜਿਹੜੇ ਸਮਝ ਜਾਂਦੇ। ਐਨੀ ਛੇਤੀ ਕੋਈ ਨਹੀਂ ਸਮਝਦਾ, ਦੇਖ ਲਿਓ ਆਪ ਵੀ।
ਇਹ ਤੇ ਗੱਲ ਹੈਗੀ ਆ, ਗੱਲਾਂ ਕਰਨੋਂ ਨਹੀਂ ਲੋਕੀ ਹਟਦੇ।
ਨਹੀਂ।
ਜਦੋਂ ਬੰਦਾ ਮਰ ਜਾਂਦਾ ਨਾ, ਫੇਰ ਬੰਦੇ ਦੀ ਕਦਰ ਪੈਂਦੀ ਆ।
ਹਾਂਜੀ।
ਪਰ ਫੇਰ ਆਪਾਂ ਜਾ ਕੇ ਤੇ ਉਹਨਾਂ ਦੇ ਵਿੱਚ ਅਹਿਸਾਸ ਨਹੀਂ ਕਰਾ ਸਕਦੇ ਕਿ ਸਾਡੀ ਕਿੱਡੀ ਜਿਹੜੀ ਜ਼ਰੂਰਤ ਸੀ ਉਹਨਾਂ ਨੂੰ।
ਪਰ ਹੁਣ ਤੇ ਮੈਂ ਤੇ ਮਰ ਹੀ ਗਈ ਆ।
ਤੁਸੀਂ ਕਿੱਦਾਂ ਮਰ ਗਏ?
ਮੈਂ ਕੀ ਮਰਨਾ ਸੀਗਾ, ਵੈਸੇ ਤੇ ਨਹੀਂ ਮੈਂ ਮਰਦੀ, ਸਾਰਾ ਕੰਮ ਕਰਦੀ ਹੁੰਦੀ ਸੀ ਘਰ ਦਾ। ਬੜੇ ਸਾਰੇ ਜਾਣੇ, ਮੇਰਾ ਸਹੁਰਾ ਬੜਾ ਪਿਆਰ ਕਰਦਾ ਸੀਗਾ, ਮੇਰਾ ਡੈਡੀ ਵੀ ਬੜਾ ਪਿਆਰ ਕਰਦਾ ਸੀਗਾ। ਮੇਰੀ ਇੱਕ ਛੋਟੀ ਜਿਹੀ ਧੀ ਆ, ਉਹਦਾ ਤੇ ਮੇਰੇ ਤੋਂ ਬਿਨਾਂ ਕੋਈ ਵੀ ਨਹੀਂ ਹੈਗਾ। ਪਰ ਮੈਂ ਕੀ ਕਰਦੀ, ਮੇਰੀ ਦਰਾਣੀ ਇੰਨੀ ਕੰਮ ਚੋਰ ਸੀਗੀ ਨਾ, ਉਹਨੇ ਤੇਲ ਡੋਲਿਆ ਤੇ ਮੈਨੂੰ ਦੱਸਿਆ ਹੀ ਨਹੀਂ, ਤੇ ਮੈਂ ਅਣਜਾਣ ਉਹਦੇ ਆਖੇ ਲੱਗ ਕੇ ਤੇ ਪੌੜੀਆਂ ਸਾਫ਼ ਕਰਦੀ ਕਰਦੀ ਡਿੱਗ ਗਈ ਤੇ ਮੇਰੇ ਇੱਥੇ ਸੱਟ ਲੱਗ ਗਈ। ਨਾਂ ਤੇ ਤੇਰਾ ਅਮਰ ਵਾ, ਪਰ ਬਣ ਤੂੰ ਭੂਤਨੀ ਗਈ। ਚੱਲ ਕੋਈ ਨੀ, ਇੱਥੇ ਵੀ ਮੈਨੂੰ ਕੋਈ ਸਾਥੀ ਟੱਕਰ ਗਿਆ। ਤੂੰ ਨਾ ਮੇਰੀ ਸਮਰੀਤ ਵਾਂਗੂ ਹੀ ਪਿਆਰੀ ਆ ਤੇ ਮੈਂ ਨਾ ਤੈਨੂੰ ਤੇਰੀ ਮਾਂ ਦੀ ਜਗ੍ਹਾ ਤੇ ਬਣ ਕੇ ਦੱਸੂਗੀ। ਜੇ ਤੈਨੂੰ ਕੋਈ ਤੰਗੀ ਆਉਂਦੀ ਹੈ ਨਾ ਤੇ ਤੂੰ ਮੈਨੂੰ ਦੱਸੀ ਤੰਗੀ ਬਾਰੇ, ਮੈਂ ਤਾਂ ਤੇਰੀ ਚੁਟਕੀ 'ਚ ਤੰਗੀ ਦੂਰ ਕਰ ਦੂੰ।
ਲੈ ਸਭ ਤੋਂ ਵੱਡੀ ਤੰਗੀ ਤੇ ਆ ਵਾ।
ਹੁਣ ਇਹ ਕੌਣ ਆ?
ਮੈਂ ਭੂਤ।
ਹਾਏ ਰੱਬਾ,
ਹਾਂ।
ਤੂੰ ਤੇ ਨਿੱਕਾ ਜਿਹਾ, ਤੂੰ ਕਿੱਦਾਂ ਮਰ ਗਿਆ?
ਮੈਂ ਵੀ ਇਦਾਂ ਹੀ ਮਰ ਗਿਆ ਬਸ।
ਜ਼ਮੀਨ ਦਾ ਝਗੜਾ।
ਫਿਰ ਵੀ ਕੀ ਗੱਲ ਹੋਈ ਸੀ?
ਬਸ ਇਦਾਂ ਹੀ ਨਾ, ਘਰ 'ਚ ਜ਼ਮੀਨ ਤੇ ਝਗੜਾ ਸੀ ਗੁਆਂਢੀਆਂ ਨਾਲ ਲਾਗੇ, ਤੇ ਉਹਦੇ ਵਿੱਚ ਮੇਰੀ ਲੜਾਈ ਹੋ ਗਈ ਤੇ ਫਿਰ ਗੋਲੀ ਵੱਜ ਗਈ
ਹਾਂ। ਅੱਛਾ। ਹੈਂ, ਤੇ ਗੋਲੀ ਕਿੱਥੇ ਵੱਜੀ ਸੀ?
ਮੇਰੇ ਦਿਲ 'ਚ, ਆਰ ਪਾਰ ਲੰਘ ਗਈ ਤੇ ਬਾਅਦ 'ਚ ਉੱਥੇ ਮੌਕੇ ਤੇ ਮੇਰੀ ਮੌਤ ਹੋ ਗਈ।
ਹਾਂ। ਅੱਛਾ। ਅੱਛਾ, ਤੇ ਜਿਹੜੇ ਦੂਜੇ ਧਿਰ ਵਾਲੇ ਸੀ ਉਹਨਾਂ ਦਾ ਕੀ ਬਣਿਆ?
ਹਾਂਜੀ। ਉਹਨਾਂ 'ਚ ਵੀ ਬਸ ਇਦਾਂ ਹੀ।
ਉਹ ਵੀ ਮਰ ਗਏ ਹੋਣੇ ਫਿਰ ਸਾਰੇ?
ਹਾਂਜੀ ਹਾਂਜੀ, ਉਹ ਵੀ ਮਰ ਗਏ ਵਿੱਚੋਂ।
ਤੇ ਜ਼ਮੀਨ?
ਜ਼ਮੀਨ ਬਸ ਉੱਥੇ ਹੀ।
ਵੇਖ ਲਾ, ਅਸੀਂ ਲੋਕੀ ਕਿੱਦਾਂ ਕਰਦੇ ਆ, ਜ਼ਮੀਨਾਂ ਤੋਂ ਲੜ ਲੜ ਕੇ ਮਰ ਜਾਂਦੇ ਆ ਥੋੜੇ ਥੋੜੇ ਥਾਂ ਤੋਂ, ਤੇ ਜ਼ਮੀਨਾਂ ਉੱਥੇ ਦੀਆਂ ਉੱਥੇ ਰਹਿ ਜਾਂਦੀਆਂ, ਤੇ ਜਿਹੜਾ ਇੱਕ ਵਾਰੀ ਘਰੋਂ ਤੁਰ ਜਾਂਦਾ ਉਹ ਨਹੀਂ ਵਾਪਸ ਆਉਂਦਾ।
ਹਾਂਜੀ। ਸਭ। ਹਾਂਜੀ, ਉਹ ਨਹੀਂ ਵਾਪਸ ਆਉਂਦਾ। ਹੁਣ ਤਾਂ ਹੀ ਆਪਾਂ ਉੱਤੇ ਆ ਗਏ।
ਤੇ ਹੋਰ ਕੀ ਆ, ਹੁਣ ਨਾ ਸਾਡੀ ਮੁਕਤੀ ਹੋਵੇ ਤੇ ਨਾ ਅਸੀਂ ਕਿਸੇ ਪਾਸੇ ਜਾਈਏ।
ਹੂੰ।
ਜਿਹੜਾ ਤੇ ਬੰਦਾ ਆਪਣੀ ਉਮਰ ਭੋਗ ਕੇ ਮਰਦਾ ਉਹ ਤੇ ਜਾਂਦਾ ਹੋਊਗਾ ਸਵਰਗਾਂ 'ਚ ਨਰਕਾਂ 'ਚ, ਤੇ ਜਿਹੜੇ ਸਾਡੇ ਵਾਂਗੂ ਮਰ ਜਾਂਦੇ ਆ ਐਕਸੀਡੈਂਟਾਂ ਨਾਲ, ਉਹ ਫਿਰ ਏਦਾਂ ਹੀ ਭੜਕਦੇ ਰਹਿੰਦੇ।
ਨਾ ਸਵਰਗ ਤੇ ਨਾ ਨਰਕ।
ਕੀ ਕਰਨਾ ਫਿਰ, ਦੁਨੀਆ ਦੁਖੀ ਤੋਂ ਦੁਖੀ ਭਰਾਵਾ ਇੱਥੇ।
ਹੂੰ।
ਰੋਣ ਡਈ ਆ ਅਮਰ, ਕੀ ਗੱਲ ਹੋਈ ਆ?
ਮੈਂ ਤਾਂ ਇਹਦੀ ਕਹਾਣੀ ਸੁਣ ਕੇ ਨਾ ਦੁੱਖ ਭਰੀ, ਮੈਨੂੰ ਇਹਦੇ ਤੇ ਤਰਸ ਜਿਹਾ ਆਉਣ ਡਿਆ ਵਾ।
ਹੁਣ ਇਹਦੇ ਤੂੰ ਕਹਿਣ ਡਈ ਇਹ ਤੋਂ ਤੰਗੀ ਬੜੀ ਮੈਨੂੰ।
ਨਹੀਂ, ਇਹਨੇ ਇੰਨੀ ਦੁੱਖ ਭਰੀ ਕਹਾਣੀ ਸੁਣਾਈ ਨਾ, ਸਿੱਧੀ ਦਿਲ ਤੇ ਹੀ ਲੱਗੀ ਆ।
ਹਾਂ।
ਵੇਖ ਲੈ ਸੁਮਨ, ਕਿਤੇ ਮਾਂ ਨੇ ਵੀ ਗੱਲ ਗੌਲੀ ਆ। ਮੈਂ ਦੱਸਣ ਡਈ ਇਹਦੀ ਧੀ ਵੱਲੋਂ ਵੀ ਏਦਾਂ ਸ਼ੈਤਾਨੀ ਕਰਨ ਡਈ, ਕਿਤੇ ਆਖ ਉਹਨੇ ਕਿਤੇ ਇੱਕ ਵਾਰੀ ਵੀ ਗੱਲ ਨੂੰ ਗੌਲਿਆ ਹੋਵੇ। ਹਾਂ ਪੁੱਤ, ਕੀ ਗੱਲ ਸੀ? ਕੀ ਗੱਲ ਈ? ਤੂੰ ਵੀ ਕਿਤੇ ਡੱਕ ਲਿਆ ਕਰ। ਹਾਂ, ਮਾੜਾ ਜਿਹਾ ਪੋਲੇ ਜਿਹੇ ਮੂੰਹ ਨਾਲ ਕਹਿ ਛੱਡਦੀ ਆ, ਮੁੜ ਕੇ ਕੋਈ ਹਾਮੀ ਨਹੀਂ ਭਰਦੀ ਤੂੰ।
ਕਿੱਦਾਂ ਉਹ ਮੁੰਡੇ ਨੂੰ ਡਈ ਸੀ ਗਰਮੀ ਵਿੱਚ, ਆ ਵੇਖਾਂ ਚੁੱਪ ਹੋ ਗਿਆ ਤੇ ਏਦਾਂ ਏਦਾਂ ਜ਼ੋਰ ਜ਼ੋਰ ਦੀ ਡਈ ਸੀ ਹਿਲਾਉਣ। ਸਿਆਣਾ ਬੰਦਾ ਸਿਆਣਾ ਹੀ ਆ ਤੇ ਨਿਆਣਾ ਨਿਆਣਾ ਆ। ਤੇ ਮੇਰਾ ਉੱਤੇ ਟਾਈਮ ਪਾਸ ਨਹੀਂ ਹੋਣ ਡਿਆ, ਮੈਂ ਕਿਹਾ ਚੱਲ ਥੱਲੇ ਜਾਨੀ ਆ। ਆਣ ਕੇ ਵੇਖਿਆ ਫੇਰ ਮੈਂ ਹੀ ਡੱਕਿਆ ਨਾ ਉਹਨੂੰ।
ਦੀਦੀ, ਹੌਲੀ ਬੋਲ ਪੋ ਆ, ਮੇਰੇ ਸਿਰ ਪੀੜ ਹੋਣ ਡੈ ਪਈ ਹੈ।
ਲੈ, ਐਡੀ ਛੇਤੀ ਤੇਰੇ ਕਾਹਦੀ ਸਿਰ ਪੀੜ ਹੋਣ ਡੈ ਪਈ, ਦੱਸ?
ਤੇ ਹੋਰ।
ਮੇਰੀ ਮੋਟੀ ਮੱਤ ਨੇ ਇਨਸਾਨ ਪਹਿਚਾਨਣ ਵਿੱਚ ਹੀ ਗਲਤੀ ਕਰਤੀ। ਕਿੱਥੇ ਸੁਮਨ ਨੂੰ ਮੈਂ ਚੰਗੀ ਸਮਝਦੀ ਹੁੰਦੀ, ਉਹਨੇ ਚੁੱਪ ਕੀਤੀ ਰਹਿਣਾ ਤੇ ਉਹ ਹੀ ਮੇਰੇ ਖਿਲਾਫ ਇਦਾਂ ਗੱਲਾਂ ਕਰਨ ਡਈ ਹੁਣ। ਤੇ ਮੇਰੀ ਬੇਕਦਰੀ ਹੋਣ ਡਈ ਹੈ ਨਾ, ਤੇ ਕੁਝ ਹੱਦ ਤੱਕ ਇਹਦੀ ਵਜ੍ਹਾ ਕਰਕੇ ਵੀ ਹੋਣ ਡਈ ਹੈ। ਵੱਡੀ ਨੂੰ ਮੈਂ ਇੰਨਾ ਕੁਛ ਬੋਲਣਾ, ਉਹਨੇ ਕਦੀ ਮੈਨੂੰ ਜਵਾਬ ਦੇ ਦੇਣਾ, ਦੀਦੀ ਨੇ ਤੇ ਕਦੀ ਮੈਨੂੰ ਜਵਾਬ ਨਹੀਂ ਦੇਣਾ। ਪਰ ਉਹ ਇਦਾਂ ਦੀ ਨਹੀਂ ਹੈਗੀ, ਉਹਦੇ ਦਿਲ 'ਚ ਕੁਛ ਨਹੀਂ ਸੀ। ਸਾਰੇ ਮੇਰੇ ਤੇ ਇਲਜ਼ਾਮ ਲਾਉਣ ਡੇ, ਪਰ ਮੈਂ ਨਹੀਂ ਮੰਨਦੀ ਕਿ ਚਲੋ ਮੇਰੇ ਕੋਲ ਗਲਤੀ ਹੋ ਗਈ। ਉਹ ਤੇ ਮੇਰੀ ਕੰਮ ਚੋਰੀ ਹੀ, ਮੇਰੇ 'ਚ ਆਲਸ ਸੀ ਤੇ ਮੈਂ ਨਹੀਂ ਉਹ ਸਾਫ਼ ਕੀਤਾ। ਪਰ ਮੈਂ ਇਹ ਨਹੀਂ ਕਦੀ ਸੋਚਿਆ ਵੀ ਮੇਰੀ ਉਹ ਗਲਤੀ ਕਰਕੇ ਏਡਾ ਵੱਡਾ ਨੁਕਸਾਨ ਹੋ ਜੇ। ਤੇ ਕੁਝ ਕੁ ਬੇਕਦਰੀ ਮੇਰੀ ਸੁਮਨ ਨੇ ਤੇ ਰੱਜ ਕੇ ਕਰਤੀ ਹੈ। ਕਿੱਡਾ ਇਹਦੇ ਵਾਸਤੇ ਮੈਂ ਖਤਰਾ ਵਾਂ ਵੀ ਇਹਨੂੰ ਮੈਂ ਨੁਕਸਾਨ ਜਾਂ ਇਹਦੇ ਬੱਚੇ ਨੂੰ ਪਹੁੰਚਾਊਂਗੀ। ਦੱਸ, ਮੈਂ ਏਡੀ ਬੜਾ ਬੇਵਕੂਫ ਆਂ ਵੀ ਉਹਨਾਂ ਦੇ ਬੱਚੇ ਨੂੰ ਜਾਂ ਉਹਨੂੰ ਕੋਈ ਨੁਕਸਾਨ ਪਹੁੰਚਾਊਂਗੀ। ਅੱਗੇ ਨਾ ਮੈਂ ਇੰਨਾ ਚਿਰ ਤੁਹਾਨੂੰ ਕੁਛ ਕਿਹਾ ਤੇ ਹੁਣ ਮੈਂ ਤੁਹਾਨੂੰ ਜ਼ਿਆਦਾ ਹੀ ਕੁਛ ਕਹਿਣ ਲੱਗੀ ਆਂ। ਪਰ ਪਤਾ ਮੈਨੂੰ ਬਚ ਕੇ ਤੇ ਇੱਥੋਂ ਕੰਮ ਤੋਂ ਹੀ ਗਈ ਆ, ਹੋਰ ਤੇ ਕੋਈ ਗੱਲ ਨਹੀਂ ਆ। ਪਰ ਮੈਨੂੰ ਤੇ ਗੱਲਾਂ ਸੁਣਨੀਆਂ ਪੈਣ ਡੀਆਂ ਨਾ ਤੇਰੇ ਕਰਕੇ ਹੁਣ।